ਟਰਾਈ ਸਿਟੀ ਦਾ ਸੀਸੀਟੀਵੀ ਦੇ ਵਿੱਚ ਹੁਣ ਗੱਲ ਕਰਾਂਗੇ ਖਰੜ ਦੀ, ਜਿੱਥੇ ਅਵਾਰਾ ਪਸ਼ੂਆਂ ਦੇ ਕਰਕੇ ਕਈ ਹਾਦਸੇ ਵਾਪਰ ਚੁੱਕੇ ਨੇ। ਅਵਾਰਾ ਪਸ਼ੂਆਂ ਦੇ ਕਰਕੇ ਰਾਹਗੀਰਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਪਰ ਇਸ ਸਮੱਸਿਆ ਦੇ ਵੱਲ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਪੈਣ ਦੇ ਕਰਕੇ ਨਾ ਅਵਾਰਾ ਪਸ਼ੂਆਂ ਦੇ ਕਰਕੇ ਹਾਦਸਿਆਂ ਦੀ ਗਿਣਤੀ ਦੇ ਵਿੱਚ ਵੀ ਵਾਧਾ ਹੋ ਸਕਦਾ ਹੈ।
ਗੱਲ ਕਰਦੇ ਹਾਂ ਖਰੜ ਦੀ। ਖਰੜ ਦੇ ਵਿੱਚ ਅਵਾਰਾ ਪਸ਼ੂ ਤੁਸੀਂ ਆਮ ਸੜਕਾਂ ਤੇ ਦੇਖਦੇ ਹੋ, ਇਸ ਦੇ ਨਾਲ ਕਈ ਹਾਦਸੇ ਵੀ ਹੁੰਦੇ ਨੇ। ਸ਼ਹਿਰ ਵਾਸੀਆਂ ਨੂੰ ਇਸ ਦੀ ਕੀ ਪਰੇਸ਼ਾਨੀ ਹੋ ਰਹੀ ਹੈ, ਬਹੁਤ ਦਿੱਕਤਾਂ ਦਾ ਜਿਹੜਾ ਸਾਹਮਣਾ ਆ ਰਿਹਾ ਹੈ। ਸਾਡੇ ਨਾਲ ਨੇ ਖਰੜ ਦੇ ਕੁਝ ਵਸਨੀਕ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਇਸ ਬਾਰੇ ਕੀ ਕਹਿਣਾ ਚਾਹੁੰਦੇ ਨੇ। ਢਿੱਲੋਂ ਸਾਹਿਬ, ਜੇ ਆਪਾਂ ਗੱਲ ਕਰੀਏ, ਤੁਸੀਂ ਵੀ ਇੱਕ ਵਾਰ ਜਿਹੜੇ ਨੇ ਫੱਟੜ ਹੋ ਚੁੱਕੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਹੈ ਜੀ Kanwaljit Singh Dhillon, ward number ਅੱਠ 'ਚ ਰਹਿੰਦਾ ਮੈਂ। ਤੇ ਅਵਾਰਾ ਜਾਨਵਰਾਂ ਨੇ ਇੰਨਾ ਪਰੇਸ਼ਾਨ ਕਰਿਆ ਹੋਇਆ ਨਾ ਵੀ ਜਿਉਣਾ ਦੁੱਭਰ ਕਰਤਾ ਲੋਕਾਂ ਦਾ। ਇੱਦਾਂ ਵੀ ਗੱਲ, ਇੱਕ ਦਿਨ ਮੈਂ ਆਪਣੇ ਕੰਮ ਤੋਂ ਆ ਰਿਹਾ ਸੀ ਰਾਤ ਨੂੰ, ਇੱਥੇ ਸਨੀ ਦੇ ਸੌਰੀ ਆਪਣਾ ਰਿਲਾਇੰਸ ਫਰੈਸ਼ ਦੇ ਕੋਲ ਕੂੜੇ ਦਾ ਢੇਰ ਆ, ਉੱਥੇ ਦੋ ਸਾਂਢ ਲੜਦੇ ਲੜਦੇ ਆ ਕੇ ਇੱਕ ਲੱਖ ਤੇ ਮੇਰੇ 'ਚ ਵੱਜਿਆ ਇੱਕ ਸਾਂਢ, ਮੇਰੇ ਮੋਢੇ ਦੇ ਉੱਤੇ ਪਲੇਟਾਂ ਪਈਆਂ ਮੋਢੇ 'ਚ, ਦੋ ਲੱਖ ਸੱਤਰ ਹਜ਼ਾਰ ਰੁਪਇਆ ਲੱਗ ਗਿਆ।
ਹਾਂਜੀ।
ਹੁਣ ਮੈਂ ਤਾਂ ਚਲੋ ਲਾ ਲਿਆ ਔਖਾ ਸੌਖਾ ਕਰਕੇ ਕਿਵੇਂ ਨਾ ਕਿਵੇਂ ਕਰਕੇ, ਕੋਈ ਗਰੀਬ ਬੰਦੇ ਦੇ ਇੱਦਾਂ ਹੋਰ ਕਿਸੇ ਦੇ ਲੱਗ ਜਾਵੇ ਵਿਚਾਰੇ ਦੇ, ਉਹ ਕਿੱਥੋਂ ਕਰਾ ਲੂਗਾ ਇਲਾਜ? ਬਹੁਤ ਔਖਾ ਜੀ, ਇਹਨਾਂ ਨੇ ਬਹੁਤ ਦੁਖੀ ਕਰਿਆ ਪਿਆ ਜਾਨਵਰਾਂ ਨੇ। ਨਗਰ ਕੌਂਸਲ ਨੂੰ ਚਾਹੀਦਾ ਇਹਨਾਂ ਦੇ ਉੱਤੇ ਨੱਥ ਪਾਈ ਜਾਵੇ, ਇਹਨਾਂ ਨੂੰ ਕਿਸੇ ਨਾ ਕਿਸੇ ਆਪਣੇ ਉਹਦੇ 'ਚ ਛੱਡਿਆ ਜਾਵੇ ਲਿਜਾ ਕੇ, ਜਿੱਥੇ ਇਹਨਾਂ ਦੇ ਕੋਈ ਬਾੜੇ ਬਣਾਏ ਹੋਏ ਨੇ। ਤੇ ਕੋਈ ਰੌਲਾ ਪੈ ਰਿਹਾ ਵੀ ਇਹਨਾਂ ਨੂੰ ਜਗ੍ਹਾ ਦੇਣੀ ਆ, ਜਗ੍ਹਾ ਦੇਣੀ ਆ, ਜਗ੍ਹਾ ਦੇਣ ਨੂੰ ਮੈਂ ਕਹਿੰਦਾ ਸਾਨੂੰ ਸੁਣਦਿਆਂ ਨੂੰ ਦਸ ਸਾਲ ਹੋ ਚੱਲੇ ਇੱਥੇ ਰਹਿੰਦੇ, ਪੰਦਰਾਂ ਸਾਲ, ਉਹ ਜਗ੍ਹਾ ਹੀ ਨਹੀਂ ਪਤਾ ਲੱਗ ਰਹੀ ਕਮੇਟੀ ਨੇ ਕਦੋਂ ਕਿੱਥੇ ਜਗ੍ਹਾ ਦੇਣੀ ਹੈ ਇਹਨਾਂ ਨੂੰ।
ਤੇ ਹੁਣ ਤੱਕ ਜਿਹੜੇ ਨੇ ਤੁਹਾਡਾ ਵੀ ਕਹਿੰਦੇ ਨੇ ਸੱਠ ਤੇ ਸੱਤਰ ਹਜ਼ਾਰ ਰੁਪਇਆ ਤੁਹਾਡੇ ਵੀ ਲੱਗ ਚੁੱਕਿਆ, ਤੁਹਾਡੀ ਕਈ ਗੱਡੀਆਂ ਦੇ ਵਿੱਚ ਵੀ ਵੱਜਦੇ ਨੇ ਕਈ। ਹੁਣ ਤੱਕ ਕਿੰਨੇ ਕੁ ਇਹੋ ਜਿਹੇ ਹਾਦਸੇ ਹੋ ਚੁੱਕੇ ਨੇ ਖਰੜ 'ਚ?
ਜਨਾਬ ਬਹੁਤ ਐਕਸੀਡੈਂਟ ਹੁੰਦੇ ਨੇ। ਦੇਖੋ ਜਾਨਵਰ ਆ, ਜਾਨਵਰ ਨੂੰ ਇਹ ਲੋਕ ਪਿੰਡਾਂ ਵਾਲੇ ਨੇ ਜਿਹੜੇ ਆਲੇ ਦੁਆਲੇ ਸਾਡੇ ਬਸੇ ਹੋਏ ਨੇ ਪਿੰਡ, ਇਹਨਾਂ ਨੇ ਕੀ ਕੀਤਾ ਹੋਇਆ, ਰਾਤ ਨੂੰ ਖੁੱਲ੍ਹੇ ਛੱਡ ਦਿੰਦੇ ਨੇ। ਠੀਕ ਹੈ ਜੀ, ਰਾਤ ਨੂੰ ਖੁੱਲ੍ਹੇ ਛੱਡ ਦਿੰਦੇ ਨੇ, ਆਪਣਾ ਗੰਦ ਮੰਦ ਇੱਥੇ ਕੂੜੇ ਦੇ ਢੇਰ ਤੇ ਖੜ੍ਹੇ ਹੁੰਦੇ ਨੇ। ਉੱਦਾਂ ਤਾਂ ਅਸੀਂ ਲੋਕ ਸਾਰੇ ਗਊ ਮਾਤਾ ਕਹਿੰਦੇ ਆ, ਪਰ ਗਊ ਮਾਤਾ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ, ਸਾਰੇ ਲੋਕਾਂ ਨੂੰ ਧਿਆਨ ਰੱਖਣਾ ਚਾਹੀਦਾ ਵੀ ਕੂੜੇ ਦੇ ਢੇਰਾਂ ਤੇ ਨਾ ਛੱਡਣ ਇਹਨਾਂ ਨੂੰ।
ਕਹਿੰਦੇ ਨੇ ਪਰੇਸ਼ਾਨੀ ਜਿਹੜੀ ਹੈ ਬਹੁਤ ਵੱਡੀ ਹੈ, ਇਸ ਦਾ ਜਿਹੜਾ ਕਿਤੇ ਨਾ ਕਿਤੇ ਪੁਖਤਾ ਜਿਹੜਾ ਹੈ ਹੱਲ ਹੋਣਾ ਚਾਹੀਦਾ। ਰਾਤ ਨੂੰ ਜਿਹੜੇ ਆ ਇਹਨਾਂ ਦੇ ਗਲਾਂ ਦੇ ਵਿੱਚ ਜਿਹੜੇ ਨੇ ਰੇਡੀਅਮ ਦੇ ਪੱਟੇ ਹੋਣੇ ਚਾਹੀਦੇ, ਤਾਂ ਜੋ ਇਹ ਦੂਰ ਤੋਂ ਜਿਹੜੇ ਨੇ ਕਿ ਖਬਰ ਲੱਗਣ ਤੋਂ ਬਾਅਦ ਸਰਕਾਰ ਕਿਆ ਪ੍ਰਸ਼ਾਸਨ ਜਾਗਦਾ ਹੈ ਜਾਂ ਫਿਰ ਇਹ ਜਿਹੜੇ ਨੇ ਅਵਾਰਾ ਪਸ਼ੂ ਐਦਾਂ ਹੀ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਦੇ ਰਹਿਣਗੇ ਤੇ ਲੱਖਾਂ ਹੀ ਲੋਕ ਜਿਹੜੇ ਨੇ ਮਰਦੇ ਰਹਿਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਜੀ ਮੀਡੀਆ ਦੇ ਲਈ ਡੇਵਿਡ ਵਰਮਾ ਦੀ ਖਾਸ ਰਿਪੋਰਟ।